ਇਸ ਵੇਲੇ ਦੀ ਵੱਡੀ ਖਬਰ, ਸਿੱਖ ਮਾਰਸ਼ਲ ਆਰਟ Gatka ਨੂੰ ਹੁਣ ਕੌਮੀ ਖੇਡ ਦਾ ਦਰਜਾ ਮਿਲ ਗਿਆ। ਸਿੱਖ ਗੁਰੂਕਾਲ ਦੇ ਸਮੇਂ ਤੋਂ ਸ਼ੁਰੂ ਹੋਈ ਇਹ ਕਲਾ ਪਹਿਲਾਂ ਸਿਰਫ ਗੁਰਦੁਆਰਿਆਂ, ਗੱਤਕਾ ਅਖਾੜਿਆਂ ਜਾਂ ਨਗਰ ਕੀਰਤਨਾਂ 'ਚ ਦਿਖਾਏ ਜਾਂਦੇ ਗੱਤਕਾ ਜੌਹਰਾਂ ਤੱਕ ਹੀ ਸੀਮਤ ਸੀ, ਪਰ ਹੁਣ ਭਾਰਤ ਸਰਕਾਰ ਨੇ ਇਸ ਨੂੰ ਕੌਮੀ ਖੇਡ ਦਾ ਦਰਜਾ ਦੇ ਦਿੱਤਾ ਹੈ। ਕੌਮੀ ਖੇਡ ਬਣ ਜਾਣ ਤੋਂ ਬਾਅਦ ਹੌਲੀ-ਹੌਲੀ ਗੱਤਕਾ ਲਈ ਕੌਮਾਂਤਰੀ ਖੇਡਾਂ 'ਚ ਸ਼ਾਮਲ ਹੋਣ ਦੇ ਰਸਤੇ ਵੀ ਖੁੱਲ੍ਹਣ ਦੀ ਆਸ ਹੈ। ਗੱਤਕਾ ਖਿਡਾਰੀਆਂ ਨੂੰ ਹੁਣ ਪੜ੍ਹਾਈ ਅਤੇ ਨੌਕਰੀ ਵਿੱਚ ਤਿੰਨ ਫੀਸਦੀ ਕੋਟੇ ਸਮੇਤ ਸਭ ਸਹੂਲਤਾਂ ਮਿਲਣਗੀਆਂ। ਹੋਰ ਗੱਲਬਾਤ ਕਰਦੇ ਹਾਂ ਸਾਡੀ ਪੱਤਰਕਾਰ ਹਰਸ਼ਰਨ ਕੌਰ ਦੇ ਨਾਲ।
ਹਰਸ਼ਰਨ, ਪੂਰੇ ਸਿੱਖ ਜਗਤ ਲਈ ਬਹੁਤ ਮਾਣ ਵਾਲੀ ਗੱਲ ਹੈ।
ਜੀ ਬਿਲਕੁਲ ਬਿਲਕੁਲ ਭਾਰਤ ਦੀਆਂ ਕੌਮੀ ਖੇਡਾਂ ਦੇ ਵਿੱਚ ਗੱਤਕਾ ਹੁਣ ਸ਼ਾਮਿਲ ਹੋ ਗਿਆ, ਜੋ ਕਿ ਸਿੱਖ ਕੌਮ ਦੀ ਸਿੱਖ ਮਾਰਸ਼ਲ ਕਲਾ ਜਿਹੜੀ ਕਹਿ ਸਕਦੇ ਹਾਂ। ਇਹਦੇ ਲਈ ਐਕਚੁਅਲੀ ਦੋ ਹਜ਼ਾਰ ਅੱਠ ਦੇ ਵਿੱਚ ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਸਥਾਪਨਾ ਹੋਈ ਸੀ। ਗੱਤਕਾ ਫੈਡਰੇਸ਼ਨ ਆਫ ਇੰਡੀਆ ਦੀ ਸਥਾਪਨਾ ਹੋਣ ਤੋਂ ਬਾਅਦ ਲਗਾਤਾਰ ਇਹ ਫੈਡਰੇਸ਼ਨ ਹੈ ਜਿਹੜੀ ਗੱਤਕਾ ਨੂੰ ਇੱਕ ਕੌਮੀ ਪੱਧਰ ਦੇ ਨਾਲ ਨਾਲ ਕੌਮਾਂਤਰੀ ਪੱਧਰ ਦੀ ਸਥਾਪਤੀ ਦੇਣ ਦੇ ਲਈ ਬਹੁਤ ਕੋਸ਼ਿਸ਼ਾਂ ਕਰ ਰਹੀ ਹੈ। ਇਸ ਦੇ ਲਈ ਜੇ ਦੇਖੀਏ ਤਾਂ ਸਭ ਤੋਂ ਪਹਿਲਾਂ ਇਹਨਾਂ ਨੇ ਹਰ ਸਟੇਟ, ਭਾਰਤ ਦੀ ਹਰ ਸਟੇਟ ਦੇ ਵਿੱਚ ਗੱਤਕਾ ਫੈਡਰੇਸ਼ਨ ਬਣਾਈ। ਉਸ ਤੋਂ ਬਾਅਦ ਦੋ ਤਿੰਨ ਸਾਲਾਂ ਬਾਅਦ ਪ੍ਰਾਪਤੀ ਹੋਈ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਨੇ ਗੱਤਕਾ ਨੂੰ ਇੱਕ ਗੇਮ ਦੇ ਵਜੋਂ ਲਿਆ ਤੇ ਹੁਣ ਪੰਜਾਬੀ ਯੂਨੀਵਰਸਿਟੀ ਦੇ ਅੰਡਰ ਜਿੰਨੇ ਵੀ ਕਾਲਜ ਨੇ ਉਹਨਾਂ ਦੇ ਵਿੱਚ ਗੱਤਕਾ ਮੁਕਾਬਲੇ ਕਰਵਾਏ ਜਾਂਦੇ ਨੇ। ਗੱਤਕਾ ਇੱਕ ਸਟੱਡੀਜ਼ ਦੇ ਵਿੱਚ ਸ਼ਾਮਿਲ ਹੋ ਚੁੱਕਿਆ। ਉਸ ਤੋਂ ਬਾਅਦ ਪੰਜਾਬ ਸਟੇਟ, ਪੰਜਾਬ ਸਰਕਾਰ ਨੂੰ ਗੱਤਕਾ ਫੈਡਰੇਸ਼ਨ ਆਫ ਇੰਡੀਆ ਨੇ ਅਪੀਲ ਕੀਤੀ ਸੀ ਕਿ ਇਸ ਨੂੰ ਸਟੇਟਸ ਸਪੋਰਟਸ ਪਾਲਿਸੀ ਦੇ ਵਿੱਚ ਸ਼ਾਮਿਲ ਕੀਤਾ ਜਾਏ ਤੇ ਫਿਰ ਪੰਜਾਬ ਸਰਕਾਰ ਨੇ ਗ੍ਰੇਡੇਸ਼ਨ ਸੂਚੀ ਵਿੱਚ ਸ਼ਾਮਿਲ ਕੀਤਾ, ਜਿਸ ਤੋਂ ਬਾਅਦ ਹੁਣ ਭਾਰਤ ਸਰਕਾਰ ਨੇ ਗੱਤਕਾ ਨੂੰ ਇੱਕ ਕੌਮੀ ਖੇਡ ਐਲਾਨ ਦਿੱਤਾ। ਨਵਦੀਪ, ਦੱਸਣਾ ਚਾਹਾਂਗੀ ਕਿ ਇਸ ਤੋਂ ਬਾਅਦ ਹੁਣ ਮੌਕੇ ਨੇ ਜਿਹੜੇ ਕੌਮਾਂਤਰੀ ਪੱਧਰ ਤੇ ਖੁੱਲ੍ਹ ਗਏ ਨੇ ਖੇਡ ਦੇ ਲਈ। ਓਲੰਪਿਕਸ ਦੇ ਵਿੱਚ ਸ਼ਾਮਿਲ ਕਰਨ ਦੇ ਲਈ ਵੀ ਫੈਡਰੇਸ਼ਨ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਜਾ ਰਹੀਆਂ ਨੇ। ਏਸ਼ੀਆ ਗੱਤਕਾ ਫੈਡਰੇਸ਼ਨ ਵੀ ਬਣੀ ਹੋਈ ਹੈ। ਏਸ਼ੀਆ ਗੱਤਕਾ ਫੈਡਰੇਸ਼ਨ ਦੇ ਪ੍ਰਧਾਨ ਨੇ ਜਿਹੜੇ ਉਹ ਵੀ ਜਿਹੜੇ ਹੈਗੇ ਨੇ ਪੰਜਾਬ ਸਰਕਾਰ ਦੇ ਇੱਕ ਮੰਤਰੀ ਹੀ ਬਣਾਏ ਗਏ ਨੇ। ਨਾਲ ਹੀ ਨਾਲ ਇੱਕ ਹੁਣ ਆਉਂਦੇ ਦਸੰਬਰ ਦੇ ਵਿੱਚ ਇੱਕ ਇੰਟਰਨੈਸ਼ਨਲ ਮੁਕਾਬਲਾ ਜਿਹੜਾ ਹੋਣ ਜਾ ਰਿਹਾ ਕੈਨੇਡਾ ਦੇ ਵਿੱਚ। ਸੋ ਇਹ ਬਹੁਤ ਵੱਡੀ ਖੁਸ਼ੀ ਦੀ ਗੱਲ ਕਹਿ ਸਕਦੇ ਹਾਂ ਸਿੱਖ ਕੌਮ ਦੇ ਲਈ।
ਜੀ, ਧੰਨਵਾਦ ਹਰਸ਼ਰਨ ਗੱਲਬਾਤ ਦੇ ਲਈ।